ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਖਾਲਸਾ ਅੱਗੇ ਜਾ ਅੱਗੇ ਮੈਂ ਕਾ ਅੱਗੇ ਮਿਸ਼ਲੇ ਕਾਫੀ ਦੇਣਾ ਤੋਂ ਨੇ ਦੀ ਮਾਰ ਹੀਟ ਇੱਕ ਕੁਦਰਤੀ ਪਰਗਰੋਪੀ ਜਿਹੜੀ ਆ ਇਹ ਪੰਜਾਬ ਤੇ ਚੱਲ ਰਹੀ ਹੈ ਜਿਹਦਾ ਸਭ ਤੋਂ ਵੱਡਾ ਅਸਰ 13 ਬਾਬਾ ਨਾਨਕ ਰਮਦਾਸ ਦਾ ਏਰੀਆ ਜਨਾਲੇ ਦਾ ਏਰੀਆ ਤੇ ਸਭ ਤੋਂ ਵੱਡਾ ਆ ਜਿਹੜਾ ਸੁਲਤਾਨਪੁਰ ਦਾ ਇਹ ਆਏ ਦੇ ਵਿੱਚ ਦੀ ਮਾਰ ਪਈ ਆ ਅੱਗੇ ਪਿਛਲੀ ਵਾਰੀ ਵੀ ਜਦੋਂ ਹੜ੍ਹ ਆਇਆ ਉਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ ਤੇ ਤਦ ਵੀ ਤੇ ਹੁਣ ਵੀ ਜਦ ਤੋਂ ਇਹ ਹੜ੍ਹ ਆਇਆ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਫਾਗਿਆਂ ਦੀ ਪੂਰਤੀ ਲਈ ਹਮੇਸ਼ਾ ਤਤਪਰ ਰਹੀ ਆ ਕੁਦਰਤੀ ਆਫਤਾਂ ਦੇ ਨਾਲ ਟਕਰਿਆ ਤਾਂ ਨਹੀਂ ਜਾ ਸਕਦਾ ਉਹਨਾਂ ਦੇ ਵਿੱਚ ਆਪਣਾ ਜਿਹੜੇ ਫੈਕਟਰੀ ਦੇ ਬੰਦੇ ਜੋਗ ਦਾ ਕੌਣ ਨੇ। ਸੋ ਇਹ ਭਾਵੇਂ ਸਾਡਾ 10 ਦਿਨ ਤੋਂ ਲਗਾਤਾਰ ਅਭਿਆਨ ਚੱਲ ਰਿਹਾ। ਤੇ ਅਸੀਂ ਇਹ ਵੀ ਯਤਨ ਕਰਦੇ ਆਂ ਕਿ ਲੋਕਾਂ ਦੀ ਮੰਗ ਅਨੁਸਾਰ ਲੋਕਾਂ ਦੀ ਕੀ ਮੰਗ ਆ ਭਈ ਪਹਿਲੀ ਮੰਗ ਸੀ ਲੋਕਾਂ ਦੀ ਕਿ ਸਾਨੂੰ ਪਾਣੀ ਦੀ ਜਿਹੜੀ ਆ ਇਹ ਭੇਜਿਆ ਜਾਵੇ, ਸੋਕਾ ਦੁੱਧ ਭੇਜਿਆ ਜਾਵੇ। ਉਹ ਤੋਂ ਇਲਾਵਾ ਚਾਰਾ ਤੇ ਨਾਲ ਡੀਜ਼ਲ ਲਈ ਉਪਾਰਟੀਆਂ ਦੇ ਦਿੱਤੀਆਂ ਜਾਣ ਤਾਂ ਕਿ ਜਿਹੜੇ ਲੋਕਾਂ ਦੇ ਟਰੈਕਟਰ ਵਗਾਰਾ ਚੱਲਦੇ ਆ ਕਿਉਂਕਿ ਜਦੋਂ ਹਰ ਚਲੇ ਖਤਮ ਹੋ ਜਾਂਦੇ ਤੇ ਫਿਰ ਜ਼ਮੀਨ ਵੀ ਆਵਾਦ ਕਰਨੀ ਪਉਂਦੀ ਮੇਰਾ ਕਹਿਣ ਤੋਂ ਭਾਵ ਜਿੰਨੇ ਵੀ ਲੋਕਾਂ ਦੀ ਮੰਗ ਮੰਗ ਦੀ ਪੂਰੀ ਤਾਂ ਨਹੀਂ ਪੂrti ਕੀਤੀ ਜਾ ਸਕਦੀ ਕਿਉਂਕਿ ਸ਼ੋਮਣੀ ਕਮੇਟੀ ਦੇ ਆਪਣੇ ਵਸੀਲੇ ਜਿਹੜੇ ਆ ਉਹ ਸੀਮਤ ਆ ਪਰ ਫਿਰ ਵੀ ਇਹੋ ਜਿਹਾ ਸਮੇਂ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਪਿੱਛੇ ਨਹੀਂ ਹੱਤੀ ਤੇ ਨਾ ਕਦੇ ਪਿੱਛੇ ਹਟੂਗੀ ਤੇ ਨਾ ਗੁਰੂ ਸਾਹਿਬ ਕਿਰਪਾ ਕਰਨ ਇਹ ਕਦੇ ਪਿੱਛੇ ਹਟੂਗੀ ਸ਼ੋਮਣੀ ਕਾਲੀਦਲ ਵੀ ਆਪਣੇ ਤੌਰ ਦੇ ਉੱਤੇ ਬਹੁਤ ਵੱਡਾ ਯੋਗਦਾਨ ਪਾ ਰਿਹਾ। ਸੋ ਮੈਂ ਅੱਜ ਇੱਥੇ ਆ ਜਿਹੜੇ ਛਾਲੀਆਂ ਗੱਡੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਲੰਗਰ ਪਾਣੀ ਆਦ ਦਾ ਪ੍ਰਬੰਧ ਕਰ ਜਾਂਦੇ ਆ ਉਹ ਅੱਜ ਅਸੀਂ ਬਹੁਤ ਇੰਨਾ ਜਿਹੜੇ ਮੇਨ ਤੌਰ ਦੇ ਉੱਤੇ ਜਿਆਦਾ ਫੈਕਲੇ ਆ ਉੱਤੇ ਆਪ ਵੀ ਮੈਂ ਜਾਊਗਾ ਵਿਜ਼ਿਟ ਕਰੂੰਗਾ ਜਾ ਕੇ। ਤੇ ਇਹ ਵੀ ਮੈਂ ਮੰਗ ਕਰਦਾ ਕਿ ਇਹ ਪੰਜਾਬ ਦੀ ਸਰਕਾਰ ਤਾਂ ਹੱਥ ਛੜੇ ਕਰ ਗਈ ਹੈ। ਸੈਂਟਰ ਦੀ ਸਰਕਾਰ ਹੱਥ ਖੜੇ ਕਰ ਗਈ ਆ ਪਰ ਇੱਕ ਮੋਬਾਈਲਾਈਜੇਸ਼ਨ ਭਾਵੇਂ ਸ਼ੋਮਨੀ ਕਮੇਟੀ ਨੇ ਸ਼ੁਰੂ ਕੀਤੀ ਸੀ ਇਹ ਮੋਬਾਈਲਾਈਜੇਸ਼ਨ ਵੱਧ ਗਈ ਆ ਤੇ ਪੰਜਾਬ ਦੇ ਲੋਕ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਆ ਆਪ ਟੱਕਰਾ ਕਰ ਲੈਂਦੇ ਆ ਤੇ ਹੈ ਬੜਾ ਔਫਨਾਕ ਜਿਆ ਸੇਣ ਕਿਉਂਕਿ 8-8 10-10 ਫੁੱਟ ਪਾਣੀ ਫਸਲਾਂ ਦੇ ਵਿੱਚ ਪਾਣੀ ਬੱਚੇ ਵਾਂਗੂ ਫਸਲਾਂ ਜੀਵਨ ਦਾ ਸਰਦਾ ਆ ਪਰ ਗੁਰੂ ਚਰਨਾ ਚਰਦਾਸ ਵੀ ਕਰਦੇ ਆ ਪਵਿੱਤਰ ਅਸਥਾਨ ਜਿੱਥੋਂ ਸਾਧਗੁਰੂ ਜੀ ਨੇ ਗੁਰਸ਼ਬਦ ਪਾਰਕ ਰਚੀਤਾ ਸੀ ਇਹ ਹਮੇਸ਼ਾ ਹੀ ਇਸ ਸੰਸਥਾਨ ਤੋਂ ਜਦੋਂ ਵੀ ਕੋ ਉਤਦਰਤੀ ਆਪ ਸ਼ੁਰੂ ਹੁੰਦੀ ਆ ਤੇ ਪਹਿਲ ਕਦਮ ਹੀ ਕਰਦੇ ਆ। ਸੋ ਅੱਜ ਬਾਈਫ ਚੇਚੇ ਤੌਰ ਤੇ ਪਹੁੰਚਿਆ ਸੀ ਮੇਰੇ ਸਰਕਾਰ ਜੋ ਮੈਂਬਰ ਜੁਨੀਅਰ ਮੇਜਰ ਪ੍ਰਨਾਲ ਦੇਵ ਸਿੰਘ ਕਲਿਆਣ ਮੇਰੀ ਭੈਣ ਗੋੜਪ੍ਰੀਤ ਉਹ ਵੀ ਸਰਦਾਰ ਜਨੇ ਜਨਰੈਲ ਸਿੰਘ ਡੋਗਰ ਵਾਲਾ ਜਿਹੜੇ ਪਹਿਲਾਂ ਹੀ ਤਾਕਤ ਵਾਲੇ। ਉਹ ਸਾਹਿਬ ਸਰਦਾਰ ਗੁਰਮੀਤ ਸਿੰਘ ਉਹ ਐ ਭਾਵੇਂ ਫਿਰੋਜ਼ਪੁਰ ਦੇ ਵਿੱਚ ਪਰ ਵੀ